ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਹੀਰੋ ਕਲਾਂ ਤੇ ਜ਼ਿਲ੍ਹਾ ਮਾਨਸਾ। ਬਾਕੀ ਗੱਲਬਾਤ ਬਾਈ ਨਾਲ ਕਰਾਉਂਗਾ, ਝੋਟੀ ਦਿਖਾਉਂਗਾ ਇੱਕ ਘਰੇਲੂ ਸੱਜਣ ਨੇ, ਕੋਈ ਵਪਾਰ ਦਾ ਕੰਮ ਨਹੀਂ, ਗੱਬਣ ਵੀ ਚੰਗੇ ਸੀਮਨ ਤੋਂ ਆ ਤੇ ਜਿਹੜਾ ਦਾ ਦੁੱਧ ਦਾ ਰਿਕਾਰਡ ਆ, ਰਿਕਾਰਡ ਵੀ ਚੰਗਾ ਤੇ ਲੰਬਾ ਟਾਈਮ ਦੁੱਧ ਦਿੰਦੀ ਆ। ਚੰਗੇ ਦੁੱਧ ਤੋਂ ਬਾਈ ਕਹਿੰਦਾ ਡਰਾਈ ਕਰਨੀ ਪੈਂਦੀ ਆ। ਘਰੇਲੂ ਪਰਿਵਾਰ ਹੈ, ਵਪਾਰ ਦਾ ਕੰਮ ਕਰਦੇ ਨਹੀਂ, ਰੂਟੀਨ 'ਚ ਪਸ਼ੂ ਰੱਖਦੇ ਨੇ। ਬਾਕੀ ਜੇ ਇਸ ਏਰੀਏ ਦੀ ਗੱਲ ਕਰ ਲਈਏ ਸੱਜਣੋ, ਦੁੱਧ ਵਾਲੇ ਪਸ਼ੂ ਪਾਏ ਜਾਂਦੇ ਨੇ ਇਸ ਇਲਾਕੇ 'ਚ। ਬਾਕੀ ਬਾਈ ਨਾਲ ਕਰਾਉਂਦੇ ਆ ਮੁਲਾਕਾਤ, ਮੱਝ ਤੋਰ ਕੇ ਦਿਖਾਵਾਂਗੇ, ਗੇੜਾ ਦਵਾ ਦਾਂਗੇ ਤੇ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈਗਾ ਜੀ ਮੇਰਾ ਜਗਜੀਤ ਸਿੰਘ ਜੀ, ਜ਼ਿਲ੍ਹਾ ਆਪਣਾ ਪਿੰਡ ਹੈਗਾ ਹੀਰੋ ਕਲਾਂ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ।
ਹਾਂਜੀ ਬਾਈ।
ਆ ਪਹਿਲੀ ਵਾਰ ਆਇਆ ਕੈਮਰੇ ਅੱਗੇ, ਥੋੜਾ ਹੋ ਜਾਂਦਾ ਸੱਜਣ ਨਰਵਸ, ਆਪਣਾ ਕੰਮ ਹੈਗਾ ਰੂਟੀਨ ਦਾ।
ਹਾਂ,
ਤੇ ਝੋਟੀ ਤੋਰ ਦੇ ਨਾਲ ਨਾਲ ਦੀ ਡਿਟੇਲ ਦੱਸ ਦੇ।
ਤੋਰ ਦਿੰਦੇ ਆ ਬਾਈ।
ਸੂਆ ਕਿਹੜਾ ਬਾਈ ਦਾ?
ਸੂਆ ਇਹਦਾ ਬਾਈ ਹੈਗਾ ਤੀਜਾ।
ਤੀਜਾ ਸੂਆ, ਕਿੰਨੇ ਦਿਨ ਕੱਢੂਗੀ?
ਇਹ ਬਾਈ ਕੱਢ ਜੂ ਹਫਤਾ, ਮੰਨ ਕੇ ਚੱਲ ਆਪਾਂ ਹਫਤਾ।
ਇੱਕ ਹਫ਼ਤੇ ਦੀ ਬਾਈ ਕਹਿੰਦਾ ਕੱਚੀ ਆ।
ਹਾਂ
ਬਰੀਕੀਆਂ ਮੈਂ ਚ ਆ ਗਈਆਂ ਫੁੱਲ, ਕੱਦ ਵੀ ਚੰਗਾ, ਬਾਡੀ ਵੀ ਚੰਗੀ ਆ ਤੇ ਢਾਂਚਾ ਵੀ ਮੈਂ ਦਾ ਚੰਗਾ ਆ ਗਿਆ।
ਮੋਰੀ
ਜੇ ਗੱਲਬਾਤ ਕਰ ਲਈਏ, ਕਮਾਲ ਆ, ਇੱਥੋਂ ਕਮਾਲ ਆ। ਤੇ ਕੱਦ ਵਿੱਡ ਵੀ ਚੰਗਾ ਤੇ ਢਾਂਚੇ ਦੀ ਵੀ ਚੰਗੀ ਆ। ਬਾਕੀ ਜਾਤ ਨਸਲ ਕੁਆਲਿਟੀ ਚੰਗੀ ਆ ਝੋਟੀ 'ਚ, ਉਹ ਤੁਹਾਨੂੰ ਮੈਂ ਦਿਖਾਊਂਗਾ ਖੜਾ ਕੇ।
ਹੂੰ
ਬਰੀਕੀਆਂ ਵੀ ਫੁੱਲ ਆ ਗਈਆਂ ਤੇ ਹਫਤਾ ਬਾਈ ਕਹਿੰਦਾ ਇਹਦਾ ਪੂਰਾ ਇੱਕ ਹਫਤਾ ਝੋਟੀ ਦਾ ਪੈਂਡਿੰਗ ਆ। ਗੱਬਣ ਕਿਹੜੇ ਤੋਂ ਬਾਈ ਇਹ?
ਗੱਬਣ ਇਹ ਬਾਈ ਆਪਾਂ ਨਵਾਬ ਦਾ ਸੀਮਨ ਲਵਾਇਆ ਜੀ ਇਹਦੇ।
ਸਰਸਵਤੀ ਵਾਲੇ ਦਾ ਆ ਨਵਾਬ ਤੋਂ ਬਾਈ ਕਹਿੰਦਾ ਗੱਬਣ ਆ ਤੇ ਬਾਕੀ ਢਾਂਚੇ ਦੀ ਚੰਗੀ ਆ।
ਹਾਂ ਬਾਈ।
ਇੱਕ ਖਾਸੀਅਤ ਮੈਂ ਇਹਦੀ ਤੁਹਾਨੂੰ ਹੋਰ ਦਿਖਾਊਂਗਾ ਇਹਦੀ ਮੈਂ ਵੀ, ਉਹਦੇ ਚੁੰਡੀ ਪਿੰਡੇ ਦੇ ਜਿੱਥੇ ਮਰਜ਼ੀ ਭਰ ਲਿਓ, ਇੰਨੀਆਂ ਕੁ ਬਰੀਕੀਆਂ ਨੇ ਇਹਦੇ 'ਚ। ਆਪਾਂ ਕਹਿ ਸਕਦੇ ਹਾਂ ਜਿਵੇਂ ਸਿਆਣੇ ਕਹਿੰਦੇ ਨੇ ਨਾ ਵੀ ਪਤਲੇ ਚਮੜੇ ਦਾ ਪਸ਼ੂ ਦੁੱਧ ਚੰਗਾ ਪਾ ਦਿੰਦਾ ਤੇ ਕੱਢੂਗੀ ਇੱਕ ਹਫਤਾ। ਦੂਜੇ ਸੂਏ ਦਾ ਰਿਕਾਰਡ ਕੀ ਆ ਬਾਈ ਇਹਦਾ?
ਦੂਜੇ ਸੂਏ ਬਾਈ ਇਹਨੇ ਆਪਣੇ ਲਵੇ ਦਿੱਤਾ ਸਤਾਰਾਂ ਸਾਢੇ ਸਤਾਰਾਂ ਲੀਟਰ।
ਉਹ ਸੁਭਾਅ ਦੀ ਠੰਡੀ, ਉਹ ਡਰਦੀ ਆ ਥੋੜਾ ਜਿਹਾ ਨਾ।
ਹਾਂ, ਉਹ ਉਪਰਾ ਕਰ ਜਾਂਦੀ ਹੈ ਨਾ ਬਾਈ।
ਆ ਜਿਵੇਂ ਆਹ ਚੀਜ਼ ਦਿਖਾ ਦੀ ਕਰੀ ਇੱਥੋਂ, ਆਹ ਕੁਆਲਿਟੀ ਦਿਖਾ ਦੀ ਇਹਦੀ, ਕਿਉਂਕਿ ਬਿਲਕੁਲ ਬਰੀਕ ਚਮੜੇ 'ਚ ਹੀ ਆ, ਜਿੱਥੋਂ ਮਰਜ਼ੀ ਜਿੱਥੋਂ ਮਰਜ਼ੀ, ਇੱਕ ਜਗ੍ਹਾ ਤੋਂ ਨਹੀਂ ਕਿਤੋਂ ਵੀ ਭਰ ਲਿਓ।
ਹੂੰ
ਸਾਢੇ ਸਤਾਰਾਂ ਦਿੱਤਾ ਆਪਣੇ ਕੋਲ। ਤੇ ਡਰਾਈ ਕਿੰਨੇ ਦੁੱਧ ਤੋਂ ਕਰੀ ਆਪਾਂ?
ਹਾਂ ਬਾਈ, ਡਰਾਈ ਇਹ ਆਪਾਂ ਬਾਈ ਅੱਠ ਲੀਟਰ ਤੋਂ ਕਰੀ ਤੀ।
ਅੱਠ ਤੋਂ।
ਹਾਂ, ਇਹ ਛੱਡੀ ਤੀ ਆਪਾਂ ਗੱਭਣ ਐ ਲਾ ਲਓ ਵੀ ਹੁਣ ਸੂਣ ਤੋਂ ਆਪਾਂ ਢਾਈ ਮਹੀਨੇ ਹੋ ਗਏ ਛੱਡੀ ਨੂੰ।
ਕਿੰਨੇ ਮਹੀਨੇ ਦੀ ਗੱਭਣ ਛੱਡੀ ਆ? ਸਾਢੇ ਸੱਤ ਮਹੀਨੇ, ਸਾਢੇ ਸੱਤ ਤੱਕ ਦੁੱਧ ਨੇ ਪੀਕ ਲੈਵਲ ਤੇ ਦਿੱਤਾ ਤਕਰੀਬਨ, ਲਾਸਟ ਟਾਈਮ ਤੇ ਆ ਕੇ ਅੱਠ ਕਿਲੋ ਦਿੱਤਾ।
ਹਾਂ, ਸਾਢੇ ਸੱਤ। ਹਾਂ ਬਾਈ ਹਾਂ, ਆਪਦੇ ਇਹ ਵੀ ਆਪਾਂ ਆਪ ਆਪ ਡਰਾਈ ਕਰੀ ਆ ਬਾਈ, ਛੱਡੀ ਆ।
ਠੀਕ ਹੈ ਗੱਲ। ਇੱਥੋਂ ਕਰੀ ਵਿਊ ਕਰਕੇ ਇਹਦੇ ਥਣਾਂ ਦਾ ਗੈਪ ਦਿਖਾ ਦੀ ਓਏ।
ਹਾਂ,
ਚਬਾਈ ਦੀ ਕਿਵੇਂ ਬਾਈ?
ਚਬਾਈ ਦੀ ਬਾਈ ਇੱਕ ਨੰਬਰ।
ਇੱਥੋਂ ਦਿਖਾ ਦੀ, ਗੈਪ ਵੀ ਫੁੱਲ ਰੱਖਦੀ ਆ, ਵਿਊ ਕਰਕੇ ਦਿਖਾ ਦੀ। ਸ਼ਰਲਾ ਚਿੱਟਾ ਤਾਂ ਨਹੀਂ ਕੋਈ
ਨਾ ਬਾਈ, ਕੋਈ ਸਰਦਾ ਨਹੀਂ, ਜਮਾ ਸਾਫ ਚਬਾਈ ਆ।
ਟੈਟ ਫੈਟ?
ਨਾ ਕੋਈ ਟਾਈਟ ਨਹੀਂ, ਚਾਹੇ ਜਵਾਕ ਚੋਈ ਆ ਬਾਈ।
ਠੀਕ ਹੈ ਗੱਲ।
ਹਾਂ ਬਾਈ,
ਸੁਭਾਅ ਦੀ ਠੰਡੀ ਆ, ਚੋ ਜਿਹੜਾ ਮਰਜ਼ੀ ਸੱਜਣ ਲਵੇ।
ਹਾਂ ਜਿਹੜਾ ਮਰਜੀ ਬਾਈ।
ਹਾਂ, ਇਸ ਵਾਰੀ ਬਾਈ ਕਹਿੰਦਾ ਇਹ ਲਵਾਇਆ ਹੋਇਆ ਨਵਾਬ। ਤੇ ਪਹਿਲਾਂ ਬੱਚੇ ਕਿੱਦਾਂ ਦੀ ਪਾਉਂਦੀ ਆ?
ਪਹਿਲਾਂ ਬੱਚੇ ਬਾਈ ਹੈਗਾ ਸੀ ਵਧੀਆ, ਉਹ ਆਪਾਂ ਉਰੇ ਝੋਟੇ ਦੀ ਕ੍ਰੋਸ ਕਰਾਇਆ ਸੀ, ਉਹ ਕੱਟਾ ਸੀ, ਉਹ ਆਪਾਂ ਸੇਲ ਕਰਤਾ।
ਠੀਕ ਹੈ ਗੱਲ।
ਹਾਂ ਬਾਈ।
ਪੈਸੇ ਕਿੰਨੇ ਲਵਾਂਗੇ ਅੱਜ ਦੇ?
ਪੈਸੇ ਬਾਈ ਇਹਦੇ ਲੈ ਲਾਂਗੇ ਇੱਕ ਲੱਖ ਪਚਵੰਜਾ ਹਜ਼ਾਰ।
ਇੱਕ ਲੱਖ ਤੇ ਪਚਵੰਜਾ।
ਹਾਂ ਬਾਈ।
ਦੁੱਧ ਜੈਨੂਅਨ ਸਤਾਰਾਂ ਸਾਢੇ ਸਤਾਰਾਂ ਪਾਉਂਦੀ ਰਹੀ ਆ।
ਬਾਈ ਇੰਨਾ ਹੀ ਆ ਜਿੰਨਾ ਕਹਿਤਾ, ਉਦੋਂ ਘੱਟ ਵੱਧ ਨਹੀਂ ਹੋਊਗਾ।
ਠੀਕ ਹੈ ਗੱਲ। ਐਤਕੀ ਸੂਆ ਤੀਜਾ, ਐ ਮੰਨ ਲਾ ਵੀ ਵੀਹ ਲੀਟਰ ਦੇਣਾ ਚਾਹੀਦਾ ਜੇ ਸਾਢੇ ਸਤਾਰਾਂ ਦੂਜੇ ਸੂਏ ਦਿੰਦੀ ਆ।
ਹਾਂ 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 ਬਾਈ ਹਾਂ, ਆਪਾਂ ਵੀਹ ਨਾ ਮੰਨ ਕੇ ਚੱਲੀਏ, ਆਪਾਂ ਉੱਨੀ ਕਹਿ ਲਾ, ਆਪਾਂ ਲੀਟਰ ਘੱਟ ਹੀ ਰੱਖ।
ਠੀਕ ਹੈ। ਇਹ ਆਪਣੀ ਘਰ ਦੀ ਝੋਟੀ ਆ ਜਾਂ ਲਿਆਈ ਤੀ ਕਿਤੋਂ ਬਾਈ?
ਹਾਂ, ਇਹ ਬਾਈ ਘਰ ਦੀ ਆ ਆਪਣੇ, ਪਾਲੀ ਹੋਈ ਘਰੇ।
ਠੀਕ ਆ ਗੱਲ, ਆਪਣੇ ਪੁਰਾਣੇ ਰਵੇ ਦੀ ਆ।
ਹਾਂ ਬਾਈ ਹਾਂ, ਤੋਰ ਦਿੰਦੇ ਆ ਬਾਈ,
ਕੇਰਾਂ ਹੋਰ ਤੋਰ ਦੇ ਇਹਨੂੰ ਇਹਨੂੰ ਆ ਤੋਰ ਕੇ ਸੱਜਣੋ ਤੁਹਾਨੂੰ ਇੱਕ ਵਾਰੀ ਆਪਾਂ ਫੇਰ ਦਿਖਾ ਦਾਂਗੇ। ਸੂਆ ਸੂੰਦੀ ਆ ਤੀਜਾ ਤੇ ਦਿਨ ਬਾਈ ਨੇ ਦੱਸੇ ਨੇ ਇਹਦੇ ਸੱਤ, ਵੀ ਸੱਤ ਕੁ ਦਿਨ ਇਹਦੇ ਝੋਟੀ ਦੇ ਪੈਂਡਿੰਗ ਨੇ। ਬਰੀਕੀਆਂ ਵੀ ਫੁੱਲ ਨੇ, ਜਾਤ ਨਸਲ ਉਹ ਤੁਹਾਡੇ ਸਾਹਮਣੇ ਆ, ਕਿਉਂਕਿ ਦੁੱਧ ਵੀ ਲੰਬਾ ਟਾਈਮ ਪਲਾਇਆ। ਤੇ ਬਾਕੀ ਡਰਾਈ ਆ ਜਿਹੜੀ ਡਰਾਈ ਬਾਈ ਕਹਿੰਦਾ ਅੱਠ ਲੀਟਰ ਤੋਂ ਆਪਾਂ ਨੇ ਕਰੀ ਆ, ਵੀ ਇਸ ਵਾਰੀ ਉਮੀਦ ਜੀ ਇੱਕ ਹੈਗੀ ਆ ਮੋਟੀ ਮੋਟੀ ਜੀ ਜੇ ਲਾ ਲਈਏ ਵੀ ਵੀਹ ਲੀਟਰ ਨਹੀਂ ਜੇ ਉੱਨੀ ਦਾ ਬਾਈ ਕਹਿੰਦਾ ਵੀ ਓਟ ਵਾਲਾ ਕੰਮ ਵੀ ਆ, ਵੀ ਉੱਨੀ ਦਾ ਓਟ ਵੀ ਦੇ ਦਾਂਗੇ ਆਪਾਂ ਇਹਦੀ, ਵੀ ਉੱਨੀ ਲੀਟਰ ਦੁੱਧ ਇਹ ਝੋਟੀ ਪਾ ਦੂਗੀ। ਐ ਨੂੰ ਚਲਾ ਲਈ ਬਾਈ, ਥੋੜਾ ਹੌਲੀ ਤੋਰਦੀ
ਹੌਲੀ ਤੋਰ।
ਆ। ਕੱਦ ਵੀ ਚੰਗਾ ਤੇ ਚੜਾਈ ਵੀ ਚੰਗੀ ਆ।
ਉਹ ਆਣਾ ਬਾਈ, ਡਰਦੀ ਆ ਨਾ ਥੋੜਾ ਜਿਹਾ।
ਹਮ ਇੱਕ ਗੱਲ ਹੋਰ ਦੱਸਦਾ ਨਾ, ਮੋਡੀਫਾਈ ਨਹੀਂ ਕਰੀ। ਇੱਥੋਂ ਗਾਹਾਂ ਤੋਂ ਘੁਮਾ ਲਈ ਮਾੜਾ ਜਿਹਾ ਬਸ, ਇੱਥੋਂ ਲਿਆ ਬਾਈ।
ਠੀਕ ਹੈ ਬਾਈ,
ਆਰਡਰ ਬਣਾਊਗੀ ਸੱਜਣੋ ਫੁੱਲ ਚੌੜਾ, ਇਹ ਆਰਡਰ ਫੁੱਲ ਚੌੜਾ ਰੱਖੂ, ਗੈਪ ਵੀ ਫੁੱਲ ਰੱਖੂਗੀ ਥਣਾਂ 'ਚ।
ਆਇਆ।
ਤੇ ਬਾਕੀ ਜਿਵੇਂ ਚਵਾਈ ਵਾਲੇ ਪੱਖ ਤੋਂ ਬਾਈ ਨੇ ਦੱਸ ਹੀ ਦਿੱਤੀ ਵੀ ਫੋਕੀ ਬਹੁਤ ਆ, ਚਾਹੇ ਇਹਨੂੰ ਬੱਚਾ ਚੋਲੇ ਕੋਈ।
ਹਾਂ ਬਾਈ,
ਤੇ ਸੁਭਾਅ ਦੀ ਵੀ ਨਰਮ ਆ ਥੋੜਾ, ਜਿਵੇਂ ਤੁਹਾਨੂੰ ਪਤਾ ਓਪਰੇ ਸੱਜਣ ਤੋਂ ਕਈ ਵਾਰੀ ਪਸ਼ੂ ਕਰ ਜਾਂਦਾ ਵੀ ਉਦਾਂ ਭੱਜਣ ਨੱਠਣ ਵਾਲਾ ਸਿਸਟਮ ਨਹੀਂ ਹੈਗਾ ਜ਼ਿਆਦਾ।
ਹਾਂ ਬਾਈ, ਕਿਉਂਕਿ ਜ਼ਿਆਦਾਤਰ ਬੰਦੇ ਹੁੰਦੇ ਨਹੀਂ ਨਾ ਘਰੇ ਜੀ, ਆਪਣਾ ਕੋਈ ਵਪਾਰ ਦਾ ਕੰਮ ਨਹੀਂ, ਤਾਂ ਕਰਕੇ ਓਪਰਾ ਕਰ ਜਾਂਦਾ ਪਸ਼ੂ।
ਠੀਕ ਹੈ ਗੱਲ। ਹਾਂ, ਰੁਪਈਆ ਬਾਈ ਕਹਿੰਦਾ ਲੈਣਾ ਇੱਕ ਲੱਖ ਤੇ ਪਚਵੰਜਾ ਹਜ਼ਾਰ, ਮਾਨਤਾਨ ਹੋ ਜੂ।
ਹਾਂ ਬਾਈ, ਮਾਣ ਤਾਣ ਕਰ ਦਾਂਗੇ।
ਤੇ ਬਾਕੀ ਜੇ ਕਿਸੇ ਨੇ ਗੱਬਣ ਲਿਜਾਣੀਆਂ ਥਣਾਂ ਦੀ ਓਟ ਤੇ ਭੇਜ ਦਾਂਗੇ।
ਹਾਂ, ਭੇਜ ਦਾਂਗੇ ਬਾਈ।
ਆ ਨੰਬਰ ਬੋਲ ਦਿਓ ਜੀ।
ਪਚੱਤਰ ਦੋ ਸੌ ਅੱਸੀ ਪੰਤਾਲੀ ਛੇ ਸਤਾਰਾਂ।
ਪਚੱਤਰ ਦੋ ਸੌ ਅੱਸੀ ਪੰਤਾਲੀ ਛੇ ਸੌ ਸਤਾਰਾਂ, ਪਿੰਡ ਹੀਰੋ ਕਲਾ, ਜ਼ਿਲ੍ਹਾ ਮਾਨਸਾ।
ਹਾਂਜੀ।
ਜਿਹੜੇ ਸੱਜਣ ਨੂੰ ਇਹ ਮੱਝ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।